ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਘੈਂਟ ਜਿਹੇ ਵਲੌਗ ਦੇ ਵਿੱਚ। ਅੱਜ ਆਪਾਂ ਬੀਜਣੀ ਹੈ ਕਣਕ, ਥੋੜੀ ਰਹਿ ਗਈ ਸੀਗੀ ਆਪਣੇ ਪਿੰਡ ਕੋਲ ਤੇ ਅੱਜ ਉਹ ਬੀਜਣੀ। ਅੱਗੇ ਆਪਾਂ ਬੀਜੀ ਸੁਪਰ ਸੀਡਰ ਨਾਲ, ਐਤਕੀ ਬੀਜਣੀ ਛਿੱਟੇ ਨਾਲ। ਥੋੜਾ ਥਾਂ ਤਾਂ ਕਰਕੇ ਹੁਣ ਛਿੱਟੇ ਨਾਲ ਬੀਜ ਲਾਂਗੇ। ਤੇ ਤੇ ਵਲੌਗ ਦੇ ਨਾਲ ਬਣੇ ਰਿਹਾ ਕਰੋ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਤੇ ਵਲੌਗ ਨੂੰ ਲਾਸਟ ਤੱਕ ਵੇਖਿਓ, ਇੰਜੋਏ ਕਰਿਓ। ਮਿੱਤਰੋ, ਕੱਢ ਲਿਆ ਟਰੈਕਟਰ ਬਾਹਰ, ਹਲ ਪਾਲੇ ਤੇ ਆਪਾਂ ਉਹਨੇ ਹੁਣ ਸੁਹਾਗਾ ਤੇ ਕਰੋ ਚੈੱਕ, ਥਾਂ ਇੱਥੇ ਵਿਹਲਾ ਹੋ ਗਿਆ। ਆਪਣੇ ਗੰਨੇ ਇੱਧਰ ਪਏ, ਕਰੋ ਚੈੱਕ। ਕਿਸੇ ਦਿਨ ਗੁੜ ਵੀ ਕਢਾ ਕੇ ਲੈ ਕੇ ਆਉਣਾ ਜਦੋਂ ਸਮਾਂ ਮਿਲਿਆ। ਦੇਖੋ, ਬਿਟਰ ਬਿਟਰ ਝਾਕਦਾ ਵੇ ਕੱਟਾ ਆਪਣਾ। ਕੀ ਹਾਲ ਜੀ? ਵਧੀਆ ਜੀ, ਓਕੇ, ਠੀਕ ਹੈ। ਆਪਣੀ ਮੱਝ ਸੂਈ, ਕੱਟੀ ਦਿੱਤੀ, ਚੈੱਕ ਕਰੋ। ਓਏ ਗੱਲਬਾਤ। ਲਓ ਜੀ ਮਿੱਤਰੋ, ਪਾ ਤੇ ਚਾਲੇ ਖੇਤ ਵੱਲ ਨੂੰ, ਯਾਰ ਨਹੀਂ ਜਾਂਦੇ ਵੇ ਪਿੱਛੇ ਗੱਲਬਾਤ ਬਣੀ ਪਈ ਐ। ਲਓ ਜੀ ਮਿੱਤਰੋ, ਆ ਗਏ ਪੈਲੀ ਚ, ਵਾਹੁੰਦੇ ਹੁਣ ਪੈਲੀ। ਸਮਾਨ ਜਿਹਾ ਲਾ ਲਈਏ ਪਹਿਲਾਂ। ਰੇੜ ਤੇ ਖੜਾ ਹੈ ਟਰੈਕਟਰ, ਕਰੋ ਚੈੱਕ। ਲਓ ਜੀ ਮਿੱਤਰੋ, ਹਲ ਆਪਾਂ ਮਾਰ ਲੈਣੇ, ਹੁਣ ਆਪਾਂ ਮਾਰਨ ਲੱਗੇ ਸੁਹਾਗਾ ਤੇ ਫਿਰ ਹੋਏਗਾ ਕੰਮ ਓਕੇ। ਹਲ ਪਾਉਂਦੇ ਪਏ, ਚਲੀਏ। ਇਹ ਦੇਖ ਗੱਲਬਾਤ, ਸਟਾਲਾ ਚੈੱਕ ਕਰੋ। ਲਓ ਜੀ ਮਿੱਤਰੋ, ਸੁਹਾਗਾ ਮਾਰੀ ਜਾਂਦੇ ਆਪਾਂ ਹੁਣ, ਕਰੋ ਚੈੱਕ, ਗੱਲਬਾਤ ਬਣੀ। ਕੋਈ ਗੱਲ, ਝੋਟਾ ਚੱਲਦਾ ਹੀ ਬੁੱਕਦਾ। ਅੱਧੀ ਟੈਂਕੀ ਤੇਲ ਦੀ ਪਈ ਏ। ਕਰੋ ਚੈੱਕ। ਗੱਲ ਹੈਂ। ਸ਼ੇਖ ਜਾਣਦੇ ਪੈਸਾ ਕਿੰਨਾ ਮੈਂ ਦੁਬਈ ਚ ਕਮਾ ਦਾ, ਰੱਬ ਜਾਣਦਾ। ਤੈਨੂੰ ਮੈਂ ਆਖਿਆ ਸ਼ੇਖ ਜਾਣਦੇ ਪੈਸਾ ਕਿੰਨਾ ਮੈਂ, ਕਿਹੜਾ ਆ ਹੀ ਜਾਣਾ ਇੱਕ। ਓਏ ਗੱਲ। ਲਓ ਜੀ ਮਿੱਤਰੋ, ਲਾ ਲਾਂਗੇ ਸੁਹਾਗਾ, ਵਾਜੀ ਚੱਲਾ, ਗੱਲ ਬਾਤ ਬਣ ਗਈ ਹੈ। ਦੋ ਗੇੜੇ ਰਹਿ ਗਏ, ਚੌਥੇ ਲੋਜ ਪਾਇਆ, ਗੱਲ ਬਣੇ ਦੀ ਫਿਰ। ਓਏ ਗੱਲ ਲੈ ਵੀ ਸੱਜਣਾ, ਗੱਲ ਬਾਤ ਬਣ ਗਈ ਜੇ। ਓਏ ਗੱਲ।
ਚਲੋ ਬਾਈ। ਓਏ ਹੋਏ, ਤੇ ਬਿਲਕੁਲ ਖੁੱਲਾ ਹੋ ਗਿਆ। ਇੱਕ ਗੇੜਾ ਰਹਿ ਗਿਆ ਬਸ, ਉਹ ਵੀ ਲਾਉਣੇ ਦੇ ਸੁਹਾਗੇ ਦਾ ਵੀ ਕੰਮ ਹੁੰਦਾ ਡਨ। ਚੈੱਕ ਕਰ ਲਾ। ਲਓ ਜੀ ਮਿੱਤਰੋ, ਹਲ ਵੀ ਮਾਰਤੇ, ਸੁਹਾਗਾ ਵੀ ਮਾਰਤਾ, ਹੁਣ ਛੱਟਾ ਦੇਣ ਲੱਗੇ ਆ। ਛੱਟਾ ਛੱਟਾ ਦੇਈਏ ਹੈਂ। ਧੁੱਪ ਬਹੁਤ ਹੈ। ਹਾਂਜੀ ਮਿੱਤਰੋ, ਮੈਂ ਪਾਉਣਾ ਪਿਆ ਯੂਰੀਆ ਤੇ ਮੇਰੇ ਪਾਪਾ ਜੀ ਪਾਉਂਦੇ ਪਏ ਡਾਈ। ਕਰੋ ਚੈੱਕ ਉਧਰ ਗੱਲਬਾਤ। ਇੱਧਰ ਆਪਾਂ ਪਾ ਦੇ, ਇੱਧਰ ਲੱਗੇ ਹੁਣ। ਲਓ ਜੀ ਮਿੱਤਰੋ, ਇੱਕ ਗੇੜਾ ਰਹਿ ਗਿਆ ਤੇ ਮੇਰੇ ਪਾਪਾ ਜੀ ਉਹ ਲੱਗੇ, ਕਰੋ ਚੈੱਕ। ਇੱਧਰ ਯਾਰ ਹੋਣੀ ਵੀ ਲੱਗੇ, ਬਾਹਰ ਹੀ ਗੇੜਾ ਰਹਿ ਗਿਆ। ਹੁਣ ਬਣਾ ਨਹੀਂ ਸਕਦਾ ਵੀਡੀਓ, ਇਕੱਲਾ ਹੈਗਾ ਤੇ ਹੌਲੀ ਹੌਲੀ ਫਿਰ ਐਂ ਪੈਂਦੀ ਪਈ ਹੈ ਤੇ ਪਾਈ ਜਾਂਦੇ। ਲਓ ਵੀ ਮਿੱਤਰੋ, ਕੰਮ ਹੋ ਗਿਆ ਡਨ ਖਾਦ ਦਾ ਵੀ।
ਚੱਲ ਮੈਂ ਕਣਕ ਦਾ ਮਾਰਨ ਲੱਗਾ ਮੈਂ ਤਾਂ ਜਦੋਂ ਮੈਂ ਕਿਹਾ ਮੋਢੇ ਕੱਟ ਕੇ ਨਾ ਆ ਚਾਲੇ ਵੱਟ ਧਰ ਦੇ।
ਕਣਕ ਕਣਕ ਕਿੱਥੇ ਆ? ਅੱਛਾ, ਹਾਂ ਠੀਕ ਹੈ। ਗੱਲ ਬਾਤ ਖਾਦ ਵੀ ਪਾ ਦਿੱਤੀ ਤੇ ਡਾਈ ਵੀ ਪਾ ਦਿੱਤੀ। ਹੁਣ ਕਣਕ ਦਾ ਛੱਟਾ ਮੇਰੇ ਪਾਪਾ ਜੀ ਕਹਿੰਦੇ ਮੈਂ ਮਾਰਨਾ, ਤੇ ਉਹਨੇ ਤੱਕ ਤੂੰ ਮੁੱਢ ਮੁੱਢ ਕੱਢ ਦੇ ਕਮਾਦ ਦੇ ਜਿਹੜੇ ਅੱਗੇ ਆਪਾਂ ਇੱਥੇ ਉਹ ਉੱਥੇ ਲਾਇਆ ਕਮਾਦ, ਤੁਸੀਂ ਵੇਖ ਹੀ ਲਿਆ ਪਿਛਲੇ ਵਲੌਗ 'ਚ। ਆਹ ਮੁੱਢ ਜੀ ਆਹ ਵੀ ਜਿਵੇਂ ਆਹ ਬਈ ਮੁੱਢ ਆਹ ਰੱਖਣੇ ਆ ਪਿਆ, ਉਹ ਪਿਆ, ਕਿੰਨੇ ਪਏ ਨੇ, ਇਹ ਚੱਕ ਕੇ ਰੱਖਣੇ ਫਿਰ। ਚੰਗਾ ਜੀ, ਉਹਨੇ ਤੱਕ। ਲਓ ਜੀ ਮਿੱਤਰੋ, ਹੁਣ ਅਸੀਂ ਜਾਣੇ ਵੇ ਘਰਾਂ ਨੂੰ। ਕੰਮ ਹੋ ਗਿਆ ਡਨ ਤੇ ਹੁਣ ਜਾਣੇ ਪਏ ਘਰਾਂ ਨੂੰ ਬਸ। ਤੇਲ ਚੈੱਕ ਕਰੋ, ਹਜੇ ਵੀ ਉਹਨਾਂ ਦਾ ਥੋੜਾ ਮੋਟਾ ਹੀ ਪੀਤਾ।
ਲੈ ਵੀ ਮਿੱਤਰਾ, ਯਾਰ ਨਹੀਂ ਵਾਹੁੰਦੇ ਪੈਲੀਆਂ, ਗੱਲ ਬਾਤ ਬਣੀ ਵੀ ਐ। ਉਹ ਸ਼ੱਕ ਓਏ ਗੱਲ ਓਏ ਗੱਲ ਹੈ, ਚੌਥੇ ਲੋਹ ਦੇ ਵਾਹੁੰਦੇ ਵੇ, ਕਰੋ ਚੱਕ। ਲਓ ਜੀ ਮਿੱਤਰੋ, ਹੁਣ ਆਪਾਂ ਮਾਰਦੇ ਪਏ ਆ ਦੂਰ। ਸੀਂਦ ਲਾ ਦਿੱਤੀ ਹੁਣ ਯਾਰ, ਦੂਰ ਮਾਰਦੇ ਪਏ। ਗੱਲ ਗੱਲ ਹੁਣ ਆਪਾਂ ਥੋੜੇ ਹਾਲ ਰੱਖੇ ਤੇ ਹੌਲੀ ਹੌਲੀ ਜਾਣਾ ਆਪਾਂ ਹੁਣ। ਗੱਲਬਾਤ ਜੀ ਭਾਂਜੇ ਜਿਹੜੀ ਇਹ ਗੱਲ ਕਰੋ ਚੈੱਕ ਛੋਟੇ ਦੇ ਪੈਰ। ਓਏ ਗੱਲ ਕਰੋ ਚੈੱਕ, ਟਰੈਕਟਰ ਜਮਾਂ ਨਹੀਂ ਲੋਡ ਮੰਨਦਾ ਹੁਣ ਪਿਆ। ਆਪਾਂ ਥੋੜੇ ਰੱਖੇ ਆ, ਉਂਝ ਵੀ ਨਹੀਂ ਲੋਡ ਮੰਨਦਾ, ਛੋਟਾ ਫਿਰ ਤੁਹਾਨੂੰ ਪਤਾ ਹੀ ਹੈ, ਜ਼ੋਰ ਹੀ ਬਾਹਲਾ ਹੈ, ਦੱਬਦਾ ਹੀ ਨਹੀਂ। ਲੈ ਵੀ ਮਿੱਤਰੋ, ਇੰਨੀ ਵਾਹ ਦਿੱਤੀ, ਕਰੋ ਚੱਕ। ਤੇ ਹੁਣ ਇੱਧਰ ਲੱਗੇ ਹੋਏ ਆ, ਕੰਮ ਜੋਰਾਂ ਸ਼ੋਰਾਂ 'ਤੇ ਚੱਲਦਾ ਪਿਆ, ਗੱਲ ਬਾਤ ਬਣੀ ਪਈ ਐ। ਲਓ ਜੀ ਮਿੱਤਰੋ, ਹਲ ਤਾਂ ਮਾਰਤੇ, ਹੁਣ ਸੁਹਾਗਾ ਮਾਰਨਾ। ਪਹਿਲਾਂ ਉਹ ਹਾਲੀ ਜੀ ਲੈ ਇੱਕ ਕਮਾਦ ਜਿਹਾ ਮਾੜਾ ਜਿਹਾ ਬੀਜਣਾ ਸੀਗਾ ਉਥੇ, ਤੇ ਫਿਰ ਕਰਦੇ ਆ ਕੰਮ ਕਾਰ। ਹਲ ਲਾਈ ਜਾਂਦੇ ਆਪਾਂ ਤੇ ਘਰੇ ਲੈਣੇ ਆ ਹਲ, ਉਹ ਹਾਲੀ ਜੀ ਲੈ ਕੇ ਆਉਣੀ ਆ, ਕਮਾਦ ਬੀਜ ਲਈਏ ਤੇ ਫਿਰ ਮਾਰਨੇ ਸੁਹਾਗਾ, ਨਾਲ ਚਾਹ ਪਾਣੀ ਪੀ ਉਹਨੇ ਘਰੇ ਆ ਕੇ। ਵੀ ਮਿੱਤਰੋ, ਆਹ ਆਪਾਂ ਲਿਆਉਣੀ ਖਾਲੀ ਤੇ ਐ ਕੱਢੀ ਜਾਂਦੀ ਲੈਣਾ, ਚੈੱਕ ਕਰੋ। ਤੇ ਇਹਦੇ ਵਿੱਚ ਆਪਾਂ ਗੰਨੇ ਲਾਉਣੇ ਆ ਤੇ ਫਿਰ ਮਿਲਣੇ। ਵੀ ਮਿੱਤਰੋ, ਉਹ ਲਾਈ ਜਾਂਦੇ ਗੰਨੇ ਆਪਾਂ, ਗੱਲਬਾਤ ਬਣੀ ਜਾਂਦੀ। ਲਓ ਜੀ ਮਿੱਤਰੋ, ਆਪਾਂ ਗੰਨੇ ਬੀਜ ਲਏ, ਹੁਣ ਜਾਂਦੇ ਘਰ ਨੂੰ, ਮਾਰਨੇ ਸੁਹਾਗਾ। ਅੱਜ ਦਾ ਵਲੌਗ, ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ ਹੋਵੇ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਚੈਨਲ ਸਬਸਕ੍ਰਾਈਬ।